2 ਮਹੀਨੇ ਦਾ ਇਹਦਾ ਗੈਪ ਰਹਿੰਦਾ, ਨਹੀਂ ਇਹ ਸਾਰਾ ਸਾਲ ਹੀ ਚੱਲੀ ਜਾਂਦਾ ਜੀ ਇਹ। ਇਹ ਮੈਂ ਲਾਇਆ ਹੀ ਪਹਿਲੀ ਵਾਰ ਆ। ਇਹਦਾ ਨਾ ਮੇਨ ਜਿਹੜੀ ਦਿੱਕਤ ਆਉਂਦੀ ਹੈਗੀ ਸੁੰਡੀ ਦੀ, ਕੀੜਾ ਬਹੁਤ ਲੱਗਦਾ ਇਹਨੂੰ। ਬਸ ਇਹ ਹੁਣੀ ਝਾੜ ਦੇਣ ਲੱਗਿਆ, ਨਹੀਂ ਤਾਂ ਇਹ
ਨਹੀਂ, ਉਹ ਯੂਨੀਵਰਸਿਟੀ ਦੇ ਬਹੁਤ, ਉਹਦਾ ਨਾਮ ਹੀ ਭਰਪੂਰ ਹੈ।
ਅੱਛਾ।
ਪੰਜਾਬ ਭਰਪੂਰ। ਮਤਲਬ ਇੰਨਾ ਬੈਂਗਣ ਉਹਦੇ ਉਤਰਦਾ, ਤੁਸੀਂ ਥੱਕ ਜਾਓਗੇ ਲੈਂਦੇ ਲੈਂਦੇ। ਤੇ ਉਹਦਾ ਮਤਲਬ ਯੀਲਡ ਵੀ ਬਹੁਤ ਹੈ ਤੇ ਲੱਗਦੇ ਵੀ ਬਹੁਤ ਨੇਗੇ। ਤੇ ਉਹ ਵੈਰਾਈਟੀ ਤੁਸੀਂ ਅਗਲੇ ਵਾਰ ਸਾਲ ਜ਼ਰੂਰ ਲਾਇਓ ਨਾ।
ਅਗਲੇ, ਹਾਂਜੀ, ਹਾਂ।
ਦਵਾ ਦਾਂਗੇ, ਮੇਰੇ ਨਾਲ ਫੋਨ ਤੇ ਗੱਲ ਕਰ ਲਿਓ, ਲੁਧਿਆਣੇ ਤੋਂ ਲਿਆ ਦਾਂਗੇ।
ਬਸ ਠੀਕ ਹੈ, ਠੀਕ ਹੈ ਜੀ।
ਹੈ ਨਾ, ਉਹ ਨਾਮ ਉਹ ਸਭ ਤੋਂ ਵੱਧ ਪ੍ਰਚਲਿਤ ਵੈਰਾਈਟੀ ਹੈ ਯੂਨੀਵਰਸਿਟੀ ਦੀ, ਪੰਜਾਬ ਭਰਪੂਰ। ਫਿਰ ਕੀ ਕੁਛ ਪਾਉਂਦੇ ਹੁੰਦੇ ਹੋ ਆਰਗੈਨਿਕ ਦੇ ਤੌਰ ਤੇ?
ਇਹਦੇ ਵਿੱਚ ਜਿਵੇਂ ਆਪਣੀ ਖਾਦ ਹੋ ਗਈ ਜੀ, ਵਰਮੀ ਕੰਪੋਸਟ। ਤੇ ਜਦੋਂ ਪਹਿਲਾਂ ਗੜਾਈ ਕਰੀ ਹੈਗੀ, ਉਦੋਂ ਇਹਦਾ ਸਿੱਟਾ ਦਿੱਤਾ ਸੀ, ਬਾਕੀ ਪਹਿਲਾਂ ਤਿਆਰੀ ਵੇਲੇ। ਤੇ ਉਦੋਂ ਸਿੱਟਾ ਦੇ ਕੇ ਵੱਟਾਂ ਪਾ ਕੇ ਸਾਰੀਆਂ ਬੀਜ ਲਾ ਦਿੰਦੇ ਹੁੰਦੇ ਆ।
ਵਰਮੀ ਕੰਪੋਸਟ ਆਪ ਕਰਦੇ ਹੋ ਤਿਆਰ?
ਆਪ, ਹਾਂਜੀ।
ਕਿਹੜੇ ਗੰਡੋਏ ਵਰਤਦੇ ਹੋ?
ਅਸੀਨੀਆ ਫਟੀਡਾ, ਹਾਂ, ਰੈੱਡ ਕਲਰ ਦੇ।
ਬਹੁਤ ਵਧੀਆ।
ਹਾਂਜੀ।
ਤੇ ਕਿੰਨੇ ਪਾ ਦਿੰਦੇ ਹੋ ਉੱਥੇ ਵੀ ਗੋਹਾ? ਗੋਹਾ ਉੱਥੇ ਵੀ ਡੰਗਰਾਂ ਦੇ ਵੀ ਲੈ ਲੈਂਦੇ?
ਉਹ ਆਪਣਾ ਘਰ ਦਾ ਹੀ, ਹਾਂਜੀ, ਸਾਰਾ। ਉਹ ਸਾਰਾ ਉੱਥੇ ਲੱਗਿਆ ਹੋਇਆ ਪਲਾਂਟ, ਉਹ ਵੀ ਵਧਾ ਰਿਹਾ ਥੋੜ੍ਹਾ ਥੋੜ੍ਹਾ ਕਰਕੇ ਨਾ, ਇੱਕ ਇੱਕ ਦੋ ਦੋ ਬੈੱਡ ਕਰਕੇ।
ਉਹਦੀ ਹੁਣ ਤੁਹਾਡੇ ਕੋਲ ਇੱਕ ਗੋਭੀ ਹੋ ਗਈ ਬੀਟ ਰੂਟ ਹੋ ਗਿਆ।
ਜੀ, ਬੀਟ ਰੂਟ ਹੋ ਗਿਆ, ਸ਼ਲਗਮ ਹੋ ਗਏ, ਹਾਂ, ਬੈਂਗਣ ਹੋ ਗਏ, ਮੂਲੀ ਹੋ ਗਈ, ਸ਼ਲਗਮ ਹੋ ਗਏ, ਤੇ ਅੱਗੇ ਭਿੰਡੀ ਆ।
ਥੋੜ੍ਹੇ ਜਿਹੇ ਬੈਂਗਣ ਹੋ ਗਏ।
ਹਾਂ। ਨਾ ਹਾਂ, ਕਾਲੀ ਗਾਜਰ ਲਾਉਣੀ ਆ ਜੀ ਹੁਣ।
ਹਾਂ, ਕਾਲੀ ਗਾਜਰ।
ਅੱਛਾ ਜੀ।
ਯੂਨੀਵਰਸਿਟੀ ਦੇ ਵਿੱਚ ਆਪਾਂ ਆਪਣੇ ਸਟਾਲ ਤੇ ਵੀ ਰੱਖਾਂਗੇ।
ਠੀਕ ਹੈ ਜੀ।
ਥੋੜ੍ਹੀ ਪਬਲਿਸਿਟੀ ਵੀ ਹੋ ਜੂਗੀ, ਪਲੱਸ ਇੱਕ ਲੋਕ ਆਉਂਦੇ ਨੇ ਨੇੜੇ ਆ ਲੁਧਿਆਣੇ ਵਾਲਿਆਂ ਨੂੰ ਤਾਂ।
ਹਾਂਜੀ ਹਾਂ, ਚਲੋ ਪਤਾ ਲੱਗਦਾ ਰਹਿੰਦਾ।
ਪੂਰਾ ਚੰਗੀ ਤਰ੍ਹਾਂ।
ਆਏ ਹੋ ਆਪਣੇ ਰੱਖੇ ਹੋਏ ਤੇ ਜਿਹੜੇ।
ਹਾਂਜੀ ਹਾਂ।
ਹਾਂ, ਐਂ ਰੱਖ ਲਾਂਗੇ।
ਮੈਂ ਮੇਲੇ
ਉਹ ਫਿਰ ਜ਼ਿਆਦਾ ਬੂਟੇ ਨਹੀਂ ਲਾਏ ਹੋਏ ਨਾ, ਇੱਕ ਇੱਕ ਦੋ ਦੋ ਬੂਟੇ ਲਾਏ ਹੋਏ ਸੀਗੇ। ਥੋੜ੍ਹੀ ਜਿਹੜਾ ਮਟੀਰੀਅਲ ਸੀਗਾ ਵਧੀਆ ਸੀਗਾ, ਫਰੈਸ਼ ਸੀਗਾ, ਮੈਨੂੰ ਮੇਰਾ ਦੋਸਤ ਦੱਸਦਾ ਸੀ। ਤੇ ਉਸ ਵਾਰ ਆਪਾਂ ਮਾਰਚ ਦੇ ਮਹੀਨੇ 'ਚ ਲਾਈ ਹੈਗੀ ਹੈ। ਤੇ ਬਾਕੀ ਤੁਸੀਂ ਲੁਧਿਆਣੇ ਕਰਦੇ ਹੀ ਹੋ ਸਾਰੀ ਸਰਵਿਸ।
ਹਾਂਜੀ, ਹਾਂਜੀ, ਹਾਂ।
ਉੱਥੇ ਉਹ ਯੂਨੀਵਰਸਿਟੀ ਤਾਂ ਹੀ ਸੈਟਰਡੇ ਨੂੰ ਲਾਉਂਦੀ ਆ ਮੇਲਾ ਇੱਕ ਦਿਨ।
ਲੁਧਿਆਣੇ ਦੇ ਕਸਟਮਰ।